ਲੰਘੀ ਸ਼ਾਮ Powercom ਕਾਮੇ ਮਨਦੀਪ ਸਿੰਘ ਦੀ ਕਰੰਟ ਲੱਗਣ ਨਾਲ ਹੋਈ ਮੌਤ ਨੂੰ ਲੈ ਕੇ ਮ੍ਰਿਤਕ ਦੇ ਪਰਿਵਾਰ ਵੱਲੋਂ ਜਥੇਬੰਦੀਆਂ ਦੇ ਸਹਿਯੋਗ ਨਾਲ Powercom ਤੇ Punjab ਸਰਕਾਰ ਖਿਲਾਫ ਧਰਨਾ ਮਾਰ ਦਿੱਤਾ ਗਿਆ। ਮ੍ਰਿਤਕ ਮਨਦੀਪ ਸਿੰਘ ਦੇ ਪਰਿਵਾਰਕ ਮੈਂਬਰਾਂ ਦਾ ਦੋਸ਼ ਹੈ ਕਿ Powercom ਦੀ ਨਲਾਇਕੀ ਨਾਲ ਉਹਨਾਂ ਦੇ ਨੌਜਵਾਨ ਪੁੱਤ ਨੂੰ ਜਾਨ ਤੋਂ ਹੱਥ ਧੋਣਾ ਪਿਆ। ਇਸ ਮੌਕੇ ਪ੍ਰਦਰਸ਼ਨਕਾਰੀਆਂ ਨੇ Punjab ਸਰਕਾਰ ਤੇ Powercom ਮੁਰਦਾਬਾਦ ਦੇ ਨਾਅਰੇ ਵੀ ਲਗਾਏ ਅਤੇ ਜ਼ਬਰਦਸਤ ਰੋਸ ਪ੍ਰਦਰਸ਼ਨ ਕੀਤਾ।
ਜੀ, ਹੁਣ ਤੁਹਾਡੀ ਇੱਥੇ ਕੀ ਮੰਗ ਆ? ਤੁਸੀਂ ਕਿਉਂ ਬੈਠੇ ਹੋ?
ਦੇਖੋ, ਜਿਹੜੀ ਹੁਣ ਮੰਗ ਇਹ ਆ ਕਿ ਇੱਕ ਪਰਿਵਾਰ ਦੇ ਨਾਲ ਹਾਲੇ ਸਹਿਮਤੀ ਬਣਾਈ ਜਾ ਰਹੀ ਆ ਕਿ ਇਸ ਪਰਿਵਾਰ ਨੂੰ ਜਿਹੜਾ ਵਾ ਠੇਕੇਦਾਰ ਆ ਜਿਹੜਾ ਉਹ ਕੀ ਕੀ ਮੁਆਵਜ਼ਾ ਦਿੰਦਾ ਵਾ। ਜਦੋਂ ਕੋਈ ਉਹਦਾ ਵਿਸ਼ਵਾਸ ਮਿਲ ਜੂਗਾ ਤਾਂ ਉਦੋਂ, ਜਾਂ ਜਦੋਂ ਸਾਨੂੰ ਕੋਈ ਭਰੋਸਾ ਮਿਲਦਾ ਜਾਂ ਸਾਨੂੰ ਕੋਈ ਲਿਖਤੀ ਮਿਲੂਗਾ, ਜਿਹੜੇ ਇਹਨਾਂ ਦੇ ਆਗੂ ਸਾਹਿਬਾਨ ਆ, ਕਿਉਂਕਿ ਅਸੀਂ ਰੈਗੂਲਰ EMPLOYEES ਹੈਗੇ ਆ, PSC EMPLOYEE federation AITUC ਜਥੇਬੰਦੀ ਵੱਲੋਂ ਅਸੀਂ ਇਹਨਾਂ ਦੀ ਸਪੋਰਟ ਦੇ ਉੱਤੇ ਆਏ ਹੋਏ ਆ ਤੇ ਅਸੀਂ ਜੋ ਵੀ ਇਹਨਾਂ ਦੇ ਆਗੂ ਸਾਹਿਬਾਨ ਕਾਲ ਦੇਣਗੇ ਜਿਸ ਤਰੀਕੇ ਦੀ ਵੀ, ਅਸੀਂ ਉਹ ਉਹਨਾਂ ਦਾ ਪੂਰਾ ਸਾਥ ਦਿਆਂਗੇ, ਕਿਉਂਕਿ ਇਹ ਸਾਡੇ ਭਰਾ ਵਾ। ਇੱਕ ਭਰਾ ਦਾ ਚਲੇ ਜਾਣਾ, ਜੋ ਵੀ ਉਹ ਸਾਨੂੰ ਕਹਿਣਗੇ, ਜੋ ਵੀ ਉਹਨਾਂ ਦਾ ਫੈਸਲਾ ਹੋਊਗਾ, ਜਿੱਥੇ ਵੀ ਉਹ ਖੜਨਗੇ, ਅਸੀਂ ਉਹਦੇ ਨਾਲ ਉਹਨਾਂ ਦੇ ਮੋਢੇ ਨਾਲ ਮੋਢਾ ਜੋੜ ਕੇ ਖੜੇ ਹੋਵਾਂਗੇ।
ਅਧਿਕਾਰੀ ਕੋਈ ਆਇਆ ਜੀ?
ਹਾਂਜੀ, ਕੱਲ ਐਕਸੀਅਨ ਸਾਹਿਬ ਤੇ ਐਸਡੀਓ ਸਾਹਿਬ ਆਏ ਸੀਗੇ ਤੇ ਉਹਨਾਂ ਨੇ ਜੋ ਉਹਨਾਂ ਦੀ ਬਣਦੀ ਕਾਰਵਾਈ ਸੀ ਉਹਨੂੰ ਕੀਤਾ। ਹੁਣ ਵੀ ਉਹ ਇਨ ਟੱਚ ਹੈਗੇ ਆਪਸ ਵਿੱਚ ਤੇ ਉਹ ਠੇਕੇਦਾਰ ਨਾਲ ਗੱਲਬਾਤ ਕਰਕੇ ਜਲਦੀ ਜਿਹੜਾ ਉਹ ਮਸਲੇ ਦਾ ਜਿਹੜਾ ਹੱਲ ਕਰਨ ਦੀ ਗੱਲ ਕਰਦੇ ਪਏ ਆ। ਜਦ ਤੱਕ ਕਿ ਪ੍ਰਧਾਨ ਜੀ ਆਉਂਦੇ ਪਏ ਆ ਤਾਂ ਉਹਨਾਂ ਨਾਲ ਕੀ ਗੱਲਬਾਤ ਵਾਪਰਦੀ ਆ, ਉਹ ਤੁਹਾਡੇ ਵਿੱਚ ਉਹ ਥੋੜੇ ਚਿਰ ਵਿੱਚ ਆ ਜਾਊਗੀ। ਸੋ ਹਾਲੇ ਤੱਕ ਉਹ ਸਾਡੇ ਨਾਲ ਰਾਬਤੇ ਦੇ ਵਿੱਚ ਆ ਤੇ ਜਦੋਂ ਵੀ ਕੋਈ ਫੈਸਲਾ ਹੋਊਗਾ, ਉਹ ਜਿਹੜਾ ਮੀਡੀਆ ਨੂੰ ਜਿਹੜਾ ਉਹ ਜਾਣਕਾਰੀ ਦਿੱਤੀ ਜਾਊਗੀ।
ਆਪਣੀ ਇਹ ਵੀ ਗੱਲ ਆਈ ਆ ਵੀ ਜਦੋਂ ਤੱਕ ਕੋਈ ਗੱਲ ਸਿਰੇ ਨਹੀਂ ਲੱਗਦੀ, ਤੁਹਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਅਸੀਂ ਸੰਸਕਾਰ ਨਹੀਂ ਕਰਾਂਗੇ।
ਹਾਂਜੀ, ਇਹ ਪਰਿਵਾਰ ਵੱਲੋਂ ਤੇ ਜਥੇਬੰਦੀ ਵੱਲੋਂ ਜਿਹੜੇ ਇਹਨਾਂ ਦੇ ਆਗੂ ਸਾਹਿਬਾਨ ਆ, ਉਹਨਾਂ ਨੇ ਹਾਲੇ ਤੱਕ ਸਾਨੂੰ ਇਹੀ ਦੱਸਿਆ ਕਿ ਅਸੀਂ ਜਿਹੜਾ ਵਾ ਇਹ ਉਨੀ ਦੇਰ ਸੰਸਕਾਰ ਨਹੀਂ ਕਰਾਂਗੇ ਜਿੰਨੀ ਦੇਰ ਤੱਕ ਸਾਨੂੰ ਜਿਹੜਾ ਵਾ ਉਹ ਠੇਕੇਦਾਰ ਜਾਂ ਸਾਡੇ ਪ੍ਰਧਾਨ ਨੂੰ ਕੋਈ ਜਿਹੜਾ ਵਿਸ਼ਵਾਸ ਦੇ ਵਿੱਚ ਨਹੀਂ ਲਿਆ ਜਾਂਦਾ, ਅਸੀਂ ਉਹਦੇ ਬਗੈਰ ਇਹ ਸੰਸਕਾਰ ਨਹੀਂ ਕਰਾਂਗੇ। ਅਸੀਂ ਜਦ ਤੱਕ ਜਿੱਦਾਂ ਵੀ ਉਹ ਪਰਿਵਾਰ ਸਹਿਮਤ ਆ, ਅਸੀਂ ਪਰਿਵਾਰ ਦੇ ਨਾਲ ਖੜੇ ਆ। ਜਦੋਂ ਪਰਿਵਾਰ ਜਿਸ ਗੱਲ ਨੂੰ ਸਹਿਮਤ ਹੋ ਗਿਆ, ਅਸੀਂ ਉਹਦੇ ਨਾਲ ਹੀ ਸਹਿਮਤ ਆ।
ਆਪਣੇ ਕਿਉਂ ਲਾਇਆ ਧਰਨਾ ਕਿਉਂ?
ਇਹ ਧਰਨਾ ਲਾਇਆ ਜੀ ਮੈਂ ਕਾਮਰੇਡ ਭਰਪੂਰ ਸਿੰਘ, ਪਿੰਡ ਸੱਜਾਲ, ਮਜ਼ਦੂਰ ਸੰਘਰਸ਼ ਕਮੇਟੀ ਦਾ ਪ੍ਰਧਾਨ। ਜਿਹੜੀ ਕੱਲ ਮਨਦੀਪ ਦੀ ਘਟਨਾ ਹੋਈ ਆ ਕੱਲ 5 ਵਜੇ, ਅਜੇ ਤੱਕ ਬਿਜਲੀ ਦਾ ਕੋਈ ਵੀ ਅਫਸਰ, ਸੀਨੀਅਰ ਅਫਸਰ ਇੱਥੇ ਤੱਕ ਨਹੀਂ ਪਹੁੰਚਿਆ। 1 ਵਜਣ ਵਾਲਾ। ਜਿਹੜੀ ਕਾਰਗੁਜ਼ਾਰੀ ਆ ਇਸ ਮਹਿਕਮੇ ਦੀ ਬਹੁਤ ਮਾੜੀ ਆ, ਇੰਨੀ ਮੰਦੀ ਹਾਲਤ ਆ। ਮੈਂ ਇੱਥੇ ਸੁਣਿਆ ਇਹਨਾਂ ਦੇ ਮੁਲਾਜ਼ਮਾਂ ਤੋਂ ਵੀ ਤਿੰਨ ਤਿੰਨ ਮੁਲਾਜ਼ਮਾਂ ਨੂੰ ਇੱਕ ਇੱਕ ਪੇਚਕਸ ਤੇ ਇੱਕ ਇੱਕ ਹੀ ਪਲਾਸ ਦਿੱਤਾ ਜਾਂਦਾ।
ਕੋਈ ਇਹਨਾਂ ਨੂੰ ਸਮਾਨ ਨਹੀਂ ਵਧੀਆ ਦਿੱਤਾ ਜਾਂਦਾ ਜਿਹੜਾ ਕਿ ਇਹ ਜੋੜ ਲਾ ਸਕਣ ਜਾਂ ਇਹ ਗ੍ਰਿਪ ਲਾ ਸਕਣ। ਜਿਹੜੇ ਦਸਤਾਨੇ ਦਿਖਾਏ ਗਏ ਆ ਇੱਥੇ, ਦਸਤਾਨੇ ਆਇਆ ਵੀ ਉਹਦੇ ਵਿੱਚ ਮੇਰਾ ਵੀ ਘੱਟ ਤੋਂ ਘੱਟ 55 57 ਮੋਰੀਆਂ ਉਹ ਦਸਤਾਨਿਆਂ ਦੇ ਵਿੱਚ ਆ। ਉਸ ਕੋਈ ਇਹਨਾਂ ਨੂੰ ਸੁਰੱਖਿਆ ਨਹੀਂ, ਕੋਈ ਸਹੂਲਤ ਵਧੀਆ ਨਹੀਂ ਦਿੱਤੀ ਜਾਂਦੀ। ਪਤਾ ਨਹੀਂ ਸਰਕਾਰ ਕੀ ਚਾਹੁੰਦੀ ਆ, ਕੀ ਮਹਿਕਮਾ ਚਾਹੁੰਦਾ ਵੀ ਨਿੱਤ ਘਟਨਾ ਹੁੰਦੀ ਰਹੇ। ਇੰਨੀ ਮੰਦਭਾਗੀ ਘਟਨਾ, ਅਸੀਂ ਇਹਦੀ ਸਖਤ ਨਿੰਦਿਆ ਕਰਦੇ ਹਾਂ ਵੀ ਇਹ ਜਿਹੜੀ ਘਟਨਾ ਹੋਈ ਆ, ਵੀ ਘਟਨਾ ਕਿਉਂ ਹੋਈ ਆ। ਇਹਨਾਂ ਨੇ ਦੱਸਿਆ ਗਿਆ ਵੀ ਨਾ ਤਾਂ ਸਾਨੂੰ ਪੌੜੀ ਦਿੱਤੀ ਗਈ, ਜੇ ਪੌੜੀ ਵੀ ਮੰਗ ਕੇ ਲਈ ਹੈ ਤਾਂ ਪੌੜੀ ਵੀ ਚੱਜ ਦੀ ਨਹੀਂ ਮਿਲੀ ਇਹਨਾਂ ਨੂੰ, ਜਿਹੜਾ ਕਰਕੇ ਇਹਦਾ ਮਨਦੀਪ ਸਿੰਘ ਦਾ ਨੁਕਸਾਨ ਹੋਇਆ। ਅਸੀਂ ਇਹਦੀ ਸਖਤ ਨਿੰਦਿਆ ਕਰਦੇ ਹਾਂ, ਸਰਕਾਰ ਤੋਂ ਵੀ ਮੰਗ ਕਰਦੇ ਹਾਂ ਵੀ ਇਹ ਜਿਹੜੀ ਸਰਕਾਰ ਆ ਅੱਜ ਕੱਲ੍ਹ ਦੀ ਦੁਰਘਟਨਾ ਹੀ ਉਡੀਕਦੀ ਰਹਿੰਦੀ ਆ, ਕਿਉਂਕਿ ਸਮਾਨ ਨਹੀਂ ਪੂਰਾ ਦਿੱਤਾ ਜਾਂਦਾ ਇਹਨਾਂ ਨੂੰ। ਜੋ ਕਿ ਅਸੀਂ ਅੱਜ ਇੱਥੇ ਆਪਣੇ ਦੁੱਖ ਦੇ ਕੰਮ ਦੇ ਵਿੱਚ ਸ਼ਰੀਕ ਹੋਏ ਆ। ਇਹਨਾਂ ਨੂੰ ਅਸੀਂ ਇਹ ਵੀ ਕਹਿਣਾ ਚਾਹੁੰਦੇ ਆ ਘਰ ਦੇ ਪਰਿਵਾਰ ਨੂੰ ਵੀ ਅਸੀਂ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ ਜਿੱਥੇ ਵੀ ਸਾਡੀ ਲੋੜ ਹੋਵੇ। ਮਾਲਕਾਂ ਦੀ ਸਹਿਮਤੀ ਦੇ ਨਾਲ ਦੱਸਿਆ ਵੀ ਉਹਨਾਂ ਚਿਰ ਅਸੀਂ ਸੰਸਕਾਰ ਨਹੀਂ ਕਰਾਂਗੇ ਡੈੱਡ ਬੋਡੀ ਦਾ ਜਿੰਨਾ ਚਿਰ ਸਾਨੂੰ ਕੋਈ ਫੈਸਲਾ ਨਹੀਂ ਦਿੱਤਾ ਜਾਂਦਾ। ਜਦੋਂ ਵੀ ਸਾਨੂੰ ਕੋਈ ਵੀ ਆ ਸਾਨੂੰ ਕਾਲ ਕਰਨ, ਕਿਤੇ ਵੀ ਬਹਿਣ ਦੀ, ਕਿਤੇ ਸੰਘਰਸ਼ ਲੜਨ ਦੀ ਲੋੜ ਆ, ਮਜ਼ਦੂਰ ਸੰਘਰਸ਼ ਕਮੇਟੀ ਇਹਨਾਂ ਦੇ ਨਾਲ ਚੱਲੂਗੀ। ਜੈ ਜਨਤਾ, ਜਿੱਤ ਲੜਨ ਵਾਲੇ ਲੋਕਾਂ ਦੀ।